ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਤੇ ਬੈਂਗਣ ਦੀ ਸਬਜ਼ੀ। ਦੇਖੋ ਜੀ, ਜਿਹਦੇ ਵਾਸਤੇ ਆਪਾਂ ਆਲੂਆਂ ਨੂੰ ਆਪਾਂ ਪਹਿਲਾਂ ਕੱਟ ਕੇ, ਵਾਸ਼ ਕਰਕੇ ਆਪਾਂ ਚੰਗੀ ਤਰ੍ਹਾਂ ਆਪਾਂ ਰੱਖ ਲਿੱਤਾ ਸੀ ਕੋਲ। ਇਹਦਾ ਆਪਾਂ ਪਾਣੀ ਆਪਾਂ ਨਿਚੋੜ ਦਿੱਤਾ, ਪਾਣੀ ਨਹੀਂ ਵਿੱਚ ਹੋਣਾ ਚਾਹੀਦਾ। ਆਹ ਦੇਖੋ ਜੀ, ਆਹ ਹੈਗੇ ਨੇ ਬੈਂਗਣ। ਬੈਂਗਣ ਨੂੰ ਆਪਾਂ ਪਾਣੀ ਦੇ ਵਿੱਚ ਰੱਖਿਆ ਹੈ ਕਿਉਂਕਿ ਇਹ ਕਾਲੇ ਹੋ ਜਾਂਦੇ ਨੇ, ਇਸ ਕਰਕੇ ਆਪਾਂ ਪਾਣੀ ਵਿੱਚ ਕੱਢ ਕੇ ਰੱਖਿਆ ਹੈ। ਆਹ ਹੈਗਾ ਜੀ ਪਿਆਜ਼, ਟਮਾਟਰ, ਅਦਰਕ ਤੇ ਹਰੀ ਮਿਰਚ, ਇਹ ਆਪਾਂ ਇਕੱਠੇ ਕੱਟ ਲਿੱਤਾ ਸੀ। ਉਧਰ ਆਪਾਂ ਕੜਾਈ ਰੱਖੀ, ਕੜਾਈ ਵਿੱਚ ਪਾਇਆ ਆਪਾਂ ਸਰੋਂ ਦਾ ਤੇਲ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਹਿਲਾਂ ਆਪਾਂ ਆਲੂਆਂ ਨੂੰ ਫਰਾਈ ਕਰਦੇ ਹਾਂ। ਦੇਖੋ ਜੀ, ਜਿਹੜੇ ਬੈਂਗਣ ਹੁੰਦੇ ਆ ਜਲਦੀ ਗਲ ਜਾਂਦੇ ਆ, ਇਸ ਕਰਕੇ ਆਪਾਂ ਆਲੂਆਂ ਨੂੰ ਪਹਿਲਾਂ ਆਪਾਂ ਅਲੱਗ ਫਰਾਈ ਕਰਕੇ ਕੱਢ ਲਾਂਗੇ। ਆਲੂ ਕੱਢ ਕੇ ਫਿਰ ਆਪਾਂ ਇਹਦਾ ਤੜਕਾ ਤਿਆਰ ਕਰਾਂਗੇ। ਗੈਸ ਨੂੰ ਆਪਾਂ ਤੇਜ਼ ਹੀ ਰੱਖਿਆ ਹੋਇਆ। ਲਓ ਜੀ, ਆਲੂਆਂ ਨੂੰ ਆਪਾਂ ਫਰਾਈ ਕਰ ਲਿੱਤਾ। ਆਹ ਦੇਖੋ ਜੀ, ਹੁਣ ਆਪਾਂ ਆਲੂਆਂ ਨੂੰ ਬਾਹਰ ਕੱਢ ਲੈਂਦੇ ਹਾਂ। ਇੰਨੇ ਕੁ ਆਪਾਂ ਫਰਾਈ ਕਰਨੇ ਆ, ਆਪਾਂ ਜ਼ਿਆਦਾ ਨਹੀਂ ਫਰਾਈ ਕਰਨੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਲਓ ਜੀ, ਆਲੂ ਨੂੰ ਆਪਾਂ ਬਾਹਰ ਕੱਢ ਲਿੱਤਾ ਫਰਾਈ ਕਰਕੇ। ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਦੋ ਲਿੱਤੇ ਆ ਜੀ ਆਪਾਂ ਲੌਂਗ, ਇੱਕ ਲਿੱਤੀ ਆਪਾਂ ਛੋਟੀ ਇਲਾਇਚੀ, ਹਰੀ ਇਲਾਇਚੀ ਜਿਹਨੂੰ ਆਪਾਂ ਕਹਿੰਦੇ ਆ, ਇੱਕ ਲਿੱਤਾ ਛੋਟਾ ਜਿਹਾ ਆਪਾਂ ਦਾਲਚੀਨੀ ਦਾ ਟੁਕੜਾ। ਇਹਨਾਂ ਨੂੰ ਹੁਣ ਆਪਾਂ ਵਿੱਚ ਪਾ ਦਾਂਗੇ ਤੇਲ ਦੇ। ਇੱਕ ਚਮਚ ਆਪਾਂ ਪਾਵਾਂਗੇ ਜੀਰੇ ਦਾ, ਇੱਕ ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਲਓ ਜੀ, ਹੁਣ ਆਪਾਂ ਪਾਉਂਦੇ ਆ ਤੜਕੇ ਵਾਸਤੇ ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਤੇ ਲਸਣ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿੱਤਾ ਸੀ, ਆਪਾਂ ਇਕੱਠਾ ਕੱਟ ਕੇ ਰੱਖ ਲਿੱਤਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੜਕੇ ਨੂੰ। ਲਓ ਜੀ, ਪਿਆਜ਼, ਟਮਾਟਰ ਤੇ ਹਰੀ ਮਿਰਚ, ਅਦਰਕ ਤੇ ਲਸਣ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮਸਾਲੇ, ਸੁੱਕੇ ਮਸਾਲੇ ਪਾਵਾਂਗੇ, ਜਿਹਦੇ ਵਾਸਤੇ ਆਪਾਂ ਇੱਕ ਚਮਚ ਆਪਾਂ ਨਮਕ ਦਾ ਲਿੱਤਾ, ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਹਲਦੀ ਦਾ ਲਿੱਤਾ, ਇੱਕ ਚਮਚ ਆਪਾਂ ਲਾਲ ਮਿਰਚ ਦੇ ਲਿੱਤੇ ਹੈ, ਇੱਕ ਚਮਚ ਆਪਾਂ ਗਰਮ ਮਸਾਲੇ ਦਾ ਲਿੱਤਾ, ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਲਿੱਤੀ ਹੈ। ਇਹਨਾਂ ਨੂੰ ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਤੜਕੇ ਦੇ।
ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਪਾਣੀ। ਅੱਧਾ ਕੁ ਗਿਲਾਸ ਆਪਾਂ ਪਾਣੀ ਦਾ ਪਾਇਆ। ਆਹ ਦੇਖੋ ਜੀ, ਤੜਕੇ ਦਾ ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਆਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਬੈਂਗਣ। ਬੈਂਗਣ ਨੂੰ ਆਪਾਂ ਕੱਢ ਲੈਂਦੇ ਆ, ਪਾਣੀ ਵਿੱਚ ਥੋੜਾ ਜਿਹਾ ਨਿਚੋੜ ਲੈਂਦੇ ਆ, ਕਿਉਂਕਿ ਇਹ ਕਾਲੇ ਹੋ ਜਾਂਦੇ, ਇਸ ਕਰਕੇ ਆਪਾਂ ਪਾਣੀ 'ਚ ਰੱਖੇ ਹੋਏ ਅਸੀਂ। ਥੋੜਾ ਜਿਹਾ ਆਪਾਂ ਪਾਣੀ ਇਸ ਤਰ੍ਹਾਂ ਨਿਚੋੜ ਦਾਂਗੇ। ਲਓ ਜੀ, ਹੁਣ ਆਪਾਂ ਪਾਉਂਦੇ ਆ ਆਲੂ। ਹੁਣ ਆਪਾਂ ਸਬਜ਼ੀ ਨੂੰ ਹਿਲਾ ਦਿੰਦੇ ਆ ਚੰਗੀ ਤਰ੍ਹਾਂ। ਗੈਸ ਨੂੰ ਆਪਾਂ ਘੱਟ ਕਰ ਦਿੰਦੇ ਆ, ਬਿਲਕੁਲ ਸਿਮ ਤੇ ਕਰਤਾ ਗੈਸ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਹਿਲਾ ਕੇ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਆ। ਪੰਜ ਮਿੰਟ ਤੱਕ ਆਪਾਂ ਵੇਟ ਕਰਦੇ ਆ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਆ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਇੱਕ ਦੋ ਵਾਰੀ ਆਪਾਂ ਵਿੱਚੋਂ ਆਪਾਂ ਚੈੱਕ ਕੀਤੀ ਸੀ ਸਬਜ਼ੀ, ਦੇਖੋ ਜੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਹੁਣ ਆਪਾਂ ਲਾਸਟ ਤੇ ਪਾ ਦਿੰਦੇ ਆ ਥੋੜਾ ਜਿਹਾ ਧਨੀਆ। ਧਨੀਆ ਆਪਾਂ ਸੁਕਾ ਕੇ ਰੱਖਿਆ ਹੋਇਆ ਕੋਲ, ਉਹ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਹਿਲਾ ਦਿੰਦੇ ਆ ਧਨੀਆ ਪਾ ਕੇ। ਲਓ ਜੀ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਗੈਸ ਨੂੰ ਕਰ ਦਿੰਦੇ ਆ ਬੰਦ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ।